ਬੰਦਾ ਤਰਾਹ ਐ ਨਿਕਲ ਜਾਂਦਾ ਜਦੋਂ ਉੱਠਦਾ ਹੈਗਾ ਵੀ ਜਿਵੇਂ ਕਿਸੇ ਚੜੇਲ ਨੇ ਉਹਨੂੰ ਨੱਪ ਲਿਆ।
ਉਥਾਰੇ ਦੀ ਬਿਮਾਰੀ ਨਾਲ ਜਿਵੇਂ ਬੰਦਾ ਦਬ ਜਾਂਦਾ ਹੈ ਨਾ, ਵੀ ਬੰਦਾ ਦਾ ਛਾਤੀ ਤੇ ਭਾਰ ਪੈਂਦਾ ਹੈ ਤੇ ਬੰਦੇ ਕੋ ਹਿਲਜੁਲ ਨਹੀਂ ਕਰ ਹੁੰਦੀ, ਬੰਦੇ ਨੂੰ ਬੰਦਾ ਜਕੜਿਆ ਰਹਿੰਦਾ ਹੈ ਤੇ ਕੁਛ ਕਰ ਪਾਉਂਦਾ ਨਹੀਂ, ਲੇਕਿਨ ਭਾਰ ਪੈ ਰਿਹਾ ਹੈ, ਦਿਮਾਗ ਕੰਮ ਕਰ ਰਿਹਾ ਹੁੰਦਾ ਹੈ ਕਿ ਬੰਦਾ ਡਰ ਜਾਂਦਾ ਹੈ। ਐਕਚੁਅਲ 'ਚ ਇਹ ਜਿਹੜੀ ਬਿਮਾਰੀ ਆ, ਇਹ ਬਿਮਾਰੀ ਜਿਹੜੀ ਹੈ ਜੀ, ਇਹ ਮਿਹਦੇ ਦੀ ਤੇ ਦਿਮਾਗ ਦੀ ਕਮਜ਼ੋਰੀ ਨਾਲ ਆਉਂਦੀ ਹੈ ਜੀ। ਮੇਰੇ ਕਹਿਣ ਤੋਂ ਭਾਵ ਮੁਰਾਦ ਇਹ ਹੈ ਕਿ ਥੋੜ੍ਹਾ ਕਿ ਜਿਵੇਂ ਗਤੀ ਘੱਟ ਜਾਂਦੀ ਹੈ ਸੋਚਣ ਦੀ, ਹੈ ਨਾ ਜੀ, ਤੇ ਆਲਸ ਆ ਜਾਂਦੀ ਹੈ, ਸੁਸਤੀ ਆ ਜਾਂਦੀ ਹੈ, ਤੇ ਉਹਦੇ ਨਾਲ ਫਿਰ ਦਿਮਾਗ ਵੀ ਕਮਜ਼ੋਰ ਹੈ, ਤੇ ਫਿਰ ਰਾਤ ਨੂੰ ਜਦੋਂ ਝਟਕੇ ਲੱਗਦੇ ਨੇ ਫਿਰ ਬੰਦੇ ਨੂੰ ਐਂ ਲੱਗਦਾ ਵੀ ਖਰੇ ਮੈਨੂੰ ਕਿਸੇ ਭੂਤ ਨੇ ਫੜ ਲਿਆ ਹੈ। ਪਰ ਇੱਦਾਂ ਨਹੀਂ ਡਰਨ ਵਾਲੀ ਵੀ ਭੂਤ ਪ੍ਰੇਤ ਹੈ, ਤੁਹਾਨੂੰ ਬਾਬੇ ਹੀ ਦੱਸ ਦੇਣਗੇ ਵੀ ਇਹ ਬਿਮਾਰੀ ਹੈ ਜੀ, ਤੇ ਇਹ ਬਿਮਾਰੀ ਮਿਹਦੇ ਦੀ ਕਮਜ਼ੋਰੀ ਕਰਕੇ ਤੇ ਦਿਮਾਗ ਦੀ ਕਮਜ਼ੋਰੀ ਕਰਕੇ ਹੁੰਦੀ ਹੈ।
ਤੁਸੀਂ ਦਸ ਵਜੇ ਭੋਜਨ ਖਾ ਕੇ ਸੌਂਗੇ, ਸਾਢੇ ਦਸ ਸਾਢੇ ਦਸ ਵਜੇ ਪੈ ਜਾਓਗੇ, ਦਸ ਵਜੇ ਰੋਟੀ ਖਾਧੀ, ਸਾਢੇ ਦਸ ਸੋ ਗਏ, ਤਾਂ ਫਿਰ ਭਾਰ ਹੀ ਪੈਣਾ।
ਇਹ ਅਕਸਰ ਇੱਦਾਂ ਹੁੰਦਾ ਹੈ ਕਿ ਜਦੋਂ ਅਸੀਂ ਰਾਤ ਦਾ ਭੋਜਨ ਦੇਰੀ ਨਾਲ ਕਰਦੇ ਹਾਂ ਤਾਂ ਸਾਡਾ ਸਰੀਰ ਉਹਨੂੰ ਪੂਰੀ ਤਰ੍ਹਾਂ ਪਚਾ ਨਹੀਂ ਪਾਉਂਦਾ, ਕਿਉਂਕਿ ਜਠਰ ਅਗਨੀ ਠੰਡੀ ਹੋ ਜਾਂਦੀ ਹੈ ਮਿਹਦੇ ਦੀ ਜੀ, ਤੇ ਸੂਰਜ ਖੜ੍ਹੇ ਖੜ੍ਹੇ ਪਚ ਜਾਂਦਾ ਹੈ। ਉਹ ਫਿਰ ਇੱਕ ਤਾਂ ਮਿਹਦਾ ਉੱਦਾਂ ਕਮਜ਼ੋਰ ਹੈ, ਇੱਕ ਖਾਧਾ ਪੀਤਾ ਪਚਾ ਰਿਹਾ ਰਾਤ ਨੂੰ, ਤੇ ਦਿਮਾਗ ਵੈਸੇ ਡਿਸਟਰਬ ਹੈ, ਨੀਂਦ ਵੈਸੇ ਨਹੀਂ ਚੱਜ ਨਾਲ ਆ ਰਹੀ, ਜੇ ਆ ਰਹੀ ਹੈ ਕਿਤੇ ਭੁੱਲ ਭੁਲੇਖਿਆ ਰੱਜ ਕੇ, ਤੇ ਉਹ ਫਿਰ ਇੱਦਾਂ ਬਿਮਾਰੀ ਦੇ ਵਿੱਚ ਕਨਵਰਟ ਹੋ ਜਾਂਦੀ ਹੈ।
ਜਦੋਂ ਭਾਰ ਪੈਂਦਾ ਕੋਈ ਭੂਤ ਤੋਂ ਡਰ ਜਾਂਦਾ ਕਿਉਂਕਿ ਉਹਦੇ ਦਿਮਾਗ 'ਚ ਭੂਤ ਦਾ ਡਰ ਹੈ, ਤਾਂ ਕੋਈ ਐਂ ਡਰ ਜਾਂਦਾ ਕਿ ਮੈਂ ਪਾਣੀ 'ਚ ਡੁੱਬ ਰਿਹਾ, ਮੇਰੇ ਉੱਪਰੋਂ ਟਰੱਕ ਲੰਘ ਗਿਆ।
ਨਾ ਜਿਹੜਾ ਇਲਿਊਜ਼ਨ ਆ ਵੀ ਜਿਹੜਾ ਤੁਸੀਂ ਕ੍ਰੀਏਟ ਕੀਤਾ ਹੈ, ਉਹੀ ਤੁਹਾਨੂੰ ਆਪਦਾ ਡਰ ਕੇ ਮੂਹਰੇ ਆ ਜਾਂਦਾ ਹੈ। ਦਾ ਹੱਲ ਇਹ ਹੈ ਕਿ ਵੀ ਦੋ ਮਾਸੇ ਮਸਤਗੀ ਤੇ ਦੋ ਮਾਸੇ ਮਿਸਰੀ ਕੁੱਜੇ ਵਾਲੀ, ਇਹਨੂੰ ਤੁਸੀਂ ਸੁਬਾਹ ਨਿਰਣੇ ਕਾਲਜੇ ਗਾਂ ਦੇ ਜਾਂ ਬੱਕਰੀ ਦੇ ਦੁੱਧ ਦੇ ਨਾਲ ਇਹਦਾ ਸੇਵਨ ਕਰੋ ਤੇ ਜਲਦੀ ਠੀਕ ਹੋ ਜਾਂਦਾ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ ਕਰਤਾਰਪੁਰ। ਤੁਹਾਡੇ ਮੈਸੇਜ ਸੀਗੇ ਖਾਸ ਕਰ ਸਿਹਤ ਨਾਲ ਜੁੜੇ ਹੋਏ ਕਿ ਭਾਈ ਜਦੋਂ ਰਾਤ ਨੂੰ ਸੌਂਦੇ ਆ ਤਾਂ ਐਵੇਂ ਭਾਰ ਜਿਹਾ ਮਹਿਸੂਸ ਹੁੰਦਾ ਹੈ, ਡਰ ਕੇ ਉੱਠ ਜਾਂਦੇ ਆ, ਇੰਗਲਿਸ਼ 'ਚ ਇਹਨੂੰ ਨਾਈਟਮੇਅਰ ਕਹਿੰਦੇ ਨੇ। ਤੇ ਇੱਕ ਹੋਰ ਆ ਜਿਹਨੂੰ ਆਪਾਂ ਕਹਿੰਦੇ ਆ ਸਲੀਪ ਪੈਰਾਲਾਈਜ਼, ਕਿ ਸੁੱਤੇ ਪਏ ਇੱਕਦਮ ਝਟਕਾ ਲੱਗਦਾ ਤਾਂ ਝਟਕੇ ਨਾਲ ਨੀਂਦ ਖੁੱਲ ਜਾਂਦੀ, ਯਾਨੀ ਕਿ ਇੱਕ ਤਾਂ ਨੀਂਦ ਨਹੀਂ ਪੂਰੀ ਤੁਸੀਂ ਲੈ ਪਾ ਰਹੇ, ਦੂਸਰਾ ਤੁਹਾਨੂੰ ਇੱਕ ਡਰ ਮਨ ਦੇ ਵਿੱਚ ਬੈਠ ਜਾਂਦਾ ਹੈ। ਕਾਰਨ ਕੀ ਹੈ, ਆਯੁਰਵੇਦ ਇਹਨੂੰ ਕੀ ਕਹਿੰਦਾ ਹੈ, ਧਾਰਮਿਕ ਗ੍ਰੰਥਾਂ 'ਚ ਇਹਦੇ ਬਾਰੇ ਕੀ ਲਿਖਿਆ, ਇਲਾਜ ਇਹਦਾ ਕੀ ਹੈ, ਇਹ ਸਾਰਾ ਕੁਝ ਸਮਝਾਂਗੇ। ਅਸੀਂ ਸੁਲਤਾਨਪੁਰ ਪਹੁੰਚੇ ਹਾਂ, ਸਾਡੇ ਕੋਲ ਨੇ ਬਾਈ ਸਿਮਰਨਪ੍ਰੀਤ ਜੀ ਵੈਦ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਮੈਂ ਸ਼ੁਰੂ 'ਚ ਕਿਹਾ, ਭਾਰ ਪੈਂਦਾ, ਬੰਦਾ ਤਰਾਹ ਐ ਨਿਕਲ ਜਾਂਦਾ ਜਦੋਂ ਉੱਠਦਾ ਹੈਗਾ ਵੀ ਜਿਵੇਂ ਕਿਸੇ ਚੜੇਲ ਨੇ ਉਹਨੂੰ ਨੱਪ ਲਿਆ, ਹੈਨਾ, ਹਰ ਤਰੀਕੇ ਦਾ।
ਜੀ, ਜੀ।
ਇਹ ਕਾਰਨ ਕੀ ਹੁੰਦੇ ਨੇ, ਕਿਉਂ ਐ ਹੁੰਦਾ?
ਇਹ ਇਹਦਾ ਸਭ ਤੋਂ ਜਿਹੜਾ ਵੱਡਾ ਕਾਰਨ ਹੈ ਜੀ, ਇਹ ਜਿਹੜਾ ਆਪਾਂ ਨੂੰ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਪੜ੍ਹਨ ਤੇ ਪਤਾ ਲੱਗਦਾ ਹੈ ਵੀ ਇਸ ਜਿਹੜੀ ਬਿਮਾਰੀ ਦਾ ਨਾਂ ਅਸੀਂ ਜਿਹੜਾ ਉਥਾਰਾ ਕਹਿੰਦੇ ਆ ਜੀ।
ਹੂੰ
ਸਾਡੀ ਜਿਹੜੀ ਭਾਸ਼ਾ 'ਚ ਹੈ, ਗੁਰਬਾਣੀ ਦੀ ਭਾਸ਼ਾ 'ਚ ਇਹਨੂੰ ਉਥਾਰੇ ਦਾ ਰੋਗ ਕਿਹਾ ਜਾਂਦਾ ਹੈ।
ਜੀ।
ਤੇ ਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਵੀ ਆਉਂਦਾ ਹੈ। ਤੀਜੇ ਪਾਤਸ਼ਾਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਆਪਣੀ ਪਾਵਨ ਬਾਣੀ 'ਚ ਇਹਦਾ ਜ਼ਿਕਰ ਕਰਦੇ ਨੇ ਸੋਰਠ ਰਾਗ ਦੇ ਵਿੱਚ, ਰੇ ਜਨ ਉਥਾਰੇ ਦਬਿਓ ਸੁੱਤਿਆਂ ਗਈ ਵਿਹਾਏ।
ਹੂੰ
ਵੀ ਉਥਾਰੇ ਦੀ ਬਿਮਾਰੀ ਨਾਲ ਜਿਵੇਂ ਬੰਦਾ ਦਬ ਜਾਂਦਾ ਹੈ ਨਾ, ਵੀ ਬੰਦਾ ਦਾ ਛਾਤੀ ਤੇ ਭਾਰ ਪੈਂਦਾ ਹੈ ਤੇ ਬੰਦੇ ਕੋ ਹਿਲਜੁਲ ਨਹੀਂ ਕਰ ਹੁੰਦੀ, ਬੰਦੇ ਨੂੰ ਬੰਦਾ ਜਕੜਿਆ ਰਹਿੰਦਾ ਹੈ ਤੇ ਕੁਛ ਕਰ ਪਾਉਂਦਾ ਨਹੀਂ, ਲੇਕਿਨ ਭਾਰ ਪੈ ਰਿਹਾ ਹੈ, ਦਿਮਾਗ ਕੰਮ ਕਰ ਰਿਹਾ ਹੁੰਦਾ ਹੈ ਕਿ ਬੰਦਾ ਡਰ ਜਾਂਦਾ ਹੈ।
ਹੂੰ ਜੀ।
ਤੇ ਮਹਾਰਾਜ ਇਹ ਦੱਸਦੇ ਨੇ ਇਸ ਬਿਮਾਰੀ ਨੂੰ ਰਿਲੇਟ ਕਰਕੇ ਕਿ ਵੀ ਰੇ ਜਨ ਉਥਾਰੇ ਦੱਬਿਓ ਸੁੱਤਿਆਂ ਗਈ ਵਿਹਾਏ, ਵੀ ਤੁਸੀਂ ਇਹ ਜਿਹੜੀ ਅਗਿਆਨ ਦੀ ਨਿੰਦਰਾ ਦੇ ਵਿੱਚ ਉਥਾਰੇ ਦੇ ਵਾਂਗੂ ਵਿਕਾਰਾਂ ਨਾਲ ਦਬ ਜਾਂਦੇ ਹੋ ਤੇ ਸੁੱਤਿਆਂ ਤੁਹਾਡਾ ਜੀਵਨ ਲੰਘ ਜਾਂਦਾ ਹੈ, ਹਨਾ ਜੀ।
ਹੂੰ
ਮਹਾਰਾਜ ਜੀ ਨੇ ਇਸ ਬਿਮਾਰੀ ਨੂੰ ਇਹ ਸਤਿਗੁਰਾਂ ਦੇ ਨਾਲ ਜਾਂ ਅਕਾਲ ਪੁਰਖ ਦੇ ਨਾਲ ਇੱਦਾਂ ਜੋੜਿਆ।
ਜੀ।
ਤੇ ਐਕਚੁਅਲ 'ਚ ਇਹ ਜਿਹੜੀ ਬਿਮਾਰੀ ਆ, ਇਹ ਬਿਮਾਰੀ ਜਿਹੜੀ ਆ ਜੀ, ਇਹ ਮਿਹਦੇ ਦੀ ਤੇ ਦਿਮਾਗ ਦੀ ਕਮਜ਼ੋਰੀ ਨਾਲ ਆਉਂਦੀ ਹੈ ਜੀ।
ਓਕੇ।
ਠੀਕ ਹੈ ਜੀ। ਤੇ ਜਿਸ ਬੰਦੇ ਦਾ ਜਿਵੇਂ ਮਿਹਦਾ ਕਮਜ਼ੋਰ ਹੈ ਤੇ ਮਿਹਦੇ ਦੇ ਨਾਲ ਨਾਲ ਦਿਮਾਗ ਵੀ ਕਮਜ਼ੋਰ ਹੈ, ਕਿਉਂਕਿ ਮਿਹਦਾ ਕਮਜ਼ੋਰ ਆ ਫਿਰ ਦਿਮਾਗ ਵੀ ਜਿਵੇਂ ਪੂਰਾ ਖਾਧਾ ਪੀਤਾ, ਵਾਰ-ਵਾਰ ਉੱਥੇ ਹੀ ਗੱਲਾਂ ਆਉਂਦੀਆਂ ਨੇ ਆਯੁਰਵੇਦ 'ਚ ਵੀ ਜੇ ਆਪਣਾ ਖਾਧਾ ਪੀਤਾ ਨਹੀਂ ਪਚਿਆ ਤਾਂ ਫਿਰ ਦਿਮਾਗ ਕੀ ਕੰਮ ਕਰੂਗਾ। ਮਤਲਬ ਕਿ ਇਹਦਾ ਮਤਲਬ ਇਹ ਨਹੀਂ ਵੀ ਪਾਗਲ ਹੋ ਜਾਂਦਾ ਬੰਦਾ, ਪਰ ਮੇਰੇ ਕਹਿਣ ਤੋਂ ਭਾਵ ਮੁਰਾਦ ਇਹ ਹੈ ਕਿ ਥੋੜ੍ਹਾ ਕਿ ਜਿਵੇਂ ਗਤੀ ਘੱਟ ਜਾਂਦੀ ਹੈ ਸੋਚਣ ਦੀ, ਹੈ ਨਾ ਜੀ, ਤੇ ਆਲਸ ਆ ਜਾਂਦੀ ਹੈ, ਸੁਸਤੀ ਆ ਜਾਂਦੀ ਹੈ, ਤੇ ਉਹਦੇ ਨਾਲ ਫਿਰ ਦਿਮਾਗ ਵੀ ਕਮਜ਼ੋਰ ਹੈ।
ਜੀ।
ਤੇ ਫਿਰ ਰਾਤ ਨੂੰ ਜਦੋਂ ਝਟਕੇ ਲੱਗਦੇ ਨੇ ਫਿਰ ਬੰਦੇ ਨੂੰ ਐਂ ਲੱਗਦਾ ਵੀ ਖਰੇ ਮੈਨੂੰ ਕਿਸੇ ਭੂਤ ਨੇ ਫੜ ਲਿਆ ਵੀ ਜਾਂ ਕਿਸੇ ਨੇ ਕੁਛ ਕੀਤਾ ਕਰਾਇਆ। ਜਿਵੇਂ ਆਪਣੇ ਆਮ ਹੀ ਪਿੰਡਾਂ ਚੱਲਦਾ ਵੀ ਮੈਂ ਤੁਸੀਂ ਗੱਲ ਅੱਗੇ ਕਰ ਰਹੇ ਸੀ ਆਪਾਂ ਵੀ ਮੈਂ ਉੱਥੋਂ ਖਾ ਜਾਂਦਾ, ਮੈਂ ਇੱਥੋਂ ਖਾ ਲਿਆ।
ਬਿਲਕੁਲ, ਰਾਤ ਨੂੰ ਸੁੱਤੇ ਪਏ ਆ, ਤਰਬਕ ਕੇ ਜਦੋਂ ਉੱਠਦੇ ਭਾਰ ਪੈਂਦਾ, ਲੋਕ ਕਹਿੰਦੇ ਵੀ ਬਾਈ ਤੇਰੇ ਤੇ ਕਿਸੇ ਨੇ ਕੀਤਾ ਕਰਾਇਆ ਆ, ਫਲਾਣਾ ਜਿਹੜਾ ਤੇਰਾ ਦੁਸ਼ਮਣ ਹੈ ਬਾਬਿਆਂ ਕੋਲੇ ਬਹੁਤ ਜਾਂਦਾ, ਤੇਰੇ ਪੈਰਾਂ ਦੀ ਮਿੱਟੀ ਚੱਕੀ ਗਈ।
ਹੁਣ ਬਾਬੇ ਤੁਹਾਨੂੰ ਅਸਲੀ ਗੱਲ ਦੱਸ ਦੇਣਗੇ ਨਾ, ਕੋਈ ਡਰਨ ਵਾਲੀ ਹੈ ਤਾਂ ਡਰਨ ਵਾਲੀ ਗੱਲ ਹੈ, ਪਰ ਇੱਦਾਂ ਨਹੀਂ ਡਰਨ ਵਾਲੀ ਕੋਈ ਭੂਤ ਪ੍ਰੇਤ ਹੈ, ਤੁਹਾਨੂੰ ਬਾਬੇ ਹੀ ਦੱਸ ਦੇਣਗੇ ਵੀ ਇਹ ਬਿਮਾਰੀ ਹੈ ਜੀ, ਤੇ ਇਹ ਬਿਮਾਰੀ ਮਿਹਦੇ ਦੀ ਕਮਜ਼ੋਰੀ ਕਰਕੇ ਤੇ ਦਿਮਾਗ ਦੀ ਕਮਜ਼ੋਰੀ ਕਰਕੇ ਹੁੰਦੀ ਹੈ।
ਜੀ।
ਤੇ ਇਹ ਹੁਣ ਇਹਦੇ ਵਾਸਤੇ ਇਹਦਾ ਹੱਲ ਇਹ ਹੈ ਕਿ ਵੀ ਦੋ ਮਾਸੇ ਮਸਤਗੀ ਤੇ ਦੋ ਮਾਸੇ ਮਿਸਰੀ ਕੁੱਜੇ ਵਾਲੀ, ਇਹਨੂੰ ਤੁਸੀਂ ਸੁਬਾਹ ਨਿਰਣੇ ਕਾਲ ਜੇ ਗਾਂ ਦੇ ਜਾਂ ਬੱਕਰੀ ਦੇ ਦੁੱਧ ਦੇ ਨਾਲ ਇਹਦਾ ਸੇਵਨ ਕਰੋ ਤੇ ਜਲਦੀ ਠੀਕ ਹੋ ਜਾਂਦਾ ਹੈ ਜੀ।
ਹੂੰ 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 ਓਕੇ।
ਹਾਂਜੀ ਹਾਂਜੀ।
ਤੇ ਹੋਰ ਇਹਦੇ ਵਿੱਚ ਤੁਸੀਂ
ਮੈਦਾ, ਮਤਲਬ ਤੁਸੀਂ ਆਪਣਾ ਮੈਦਾ ਤਕੜਾ ਕਰ ਲਓ।
ਹਾਂਜੀ
ਅੱਜ ਕੱਲ ਮੈਦੇ 'ਚ ਗਰਮੀ ਜਿਹੜੀਆਂ ਪੈ ਪੈ ਜਾਂਦੀ ਹੈ ਨਾ।
ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ, ਜਿਵੇਂ ਸਿਆਣੇ ਕਹਿੰਦੇ ਆ, ਤੁਸੀਂ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਰਾਤ ਦਾ ਜਿਹੜਾ ਭੋਜਨ ਆ, ਦਿਨ ਚੜੇ ਚੜੇ ਛੇ, ਸਾਢੇ ਛੇ, ਸੱਤ ਵਜੇ ਤੱਕ ਖਾ ਲਓ। ਜੇ ਤੁਸੀਂ ਦਸ ਵਜੇ ਭੋਜਨ ਖਾ ਕੇ ਸੌਂਗੇ, ਸਾਢੇ ਦਸ, ਸਾਢੇ ਦਸ ਵਜੇ ਪੈ ਜਾਓਗੇ, ਦਸ ਵਜੇ ਰੋਟੀ ਖਾਧੀ, ਸਾਢੇ ਦਸ ਸੋ ਗਏ, ਤਾਂ ਫਿਰ ਭਾਰ ਹੀ ਪੈਣਾ।
ਹਾਂਜੀ ਹਾਂ, ਇਹ ਅੱਗੇ ਵੀ ਆਪਣੇ ਦੂਜੇ ਬਾਈ ਨਾਲ ਆਪਣਾ ਇਹ ਗੱਲ ਹੋਈ ਸੀਗੀ, ਵਿਚਾਰ ਅੱਗੇ ਚੱਲਦੀਆਂ ਰਹਿੰਦੀਆਂ ਨੇ ਵੀ ਜੇ ਹੁਣ ਆਪਾਂ ਪ੍ਰਸਾਦਾ ਹੀ ਜਿਵੇਂ ਦਿਨ ਢਲੇ ਛਕਿਆ ਵਾ, ਸੂਰਜ ਢਲ ਗਿਆ ਵਾ, ਤੇ ਵਾਰ-ਵਾਰ ਉੱਥੇ ਹੀ ਗੱਲਾਂ ਜਿਵੇਂ ਸਾਰਿਆਂ ਨੇ ਕਹਿਣਾ ਵੀ ਅਸੀਂ ਪਹਿਲਾਂ ਵੀ ਸੁਣ ਲਈਆਂ ਨੇ ਜਾਂ ਸਾਡੇ ਨਾਲ ਤਾਂ ਇੱਦਾਂ ਕਦੇ ਕੁਝ ਹੁੰਦਾ ਨਹੀਂਗਾ। ਹੋ ਸਕਦਾ ਨਾ ਹੁੰਦਾ ਹੋਵੇ। ਹੁਣ ਜੇ ਮਤਲਬ ਕਿ ਸੌ ਦੇ ਵਿੱਚੋਂ ਦਸਾਂ ਨਾਲ ਨਹੀਂ ਹੋ ਰਿਹਾ, ਤੇ ਇਹਦਾ ਮਤਲਬ ਇਹ ਨਹੀਂ ਨਾ ਵੀ ਵੀ ਉਹ ਨਹੀਂ ਹੋ ਰਿਹਾ ਨਾ। ਇਹ ਅਕਸਰ ਇੱਦਾਂ ਹੁੰਦਾ ਹੈ ਕਿ ਜਦੋਂ ਅਸੀਂ ਰਾਤ ਦਾ ਭੋਜਨ ਦੇਰੀ ਨਾਲ ਕਰਦੇ ਹਾਂ ਤਾਂ ਸਾਡਾ ਸਰੀਰ ਉਹਨੂੰ ਪੂਰੀ ਤਰ੍ਹਾਂ ਪਚਾ ਨਹੀਂ ਪਾਉਂਦਾ, ਕਿਉਂਕਿ ਜਠਰ ਅਗਨੀ ਠੰਡੀ ਹੋ ਜਾਂਦੀ ਹੈ ਮਿਹਦੇ ਦੀ ਜੀ, ਤੇ ਸੂਰਜ ਖੜੇ ਖੜੇ ਪਚ ਜਾਂਦਾ ਹੈ। ਉਹ ਫਿਰ ਇੱਕ ਤਾਂ ਮਿਹਦਾ ਉੱਦਾਂ ਕਮਜ਼ੋਰ ਹੈ, ਇੱਕ ਖਾਧਾ ਪੀਤਾ ਪਚਾ ਰਿਹਾ ਰਾਤ ਨੂੰ, ਤੇ ਦਿਮਾਗ ਵੈਸੇ ਡਿਸਟਰਬ ਹੈ, ਨੀਂਦ ਵੈਸੇ ਨਹੀਂ ਚੱਜ ਨਾਲ ਆ ਰਹੀ, ਜੇ ਆ ਰਹੀ ਹੈ ਕਿਤੇ ਭੁੱਲ ਭੁਲੇਖਿਆ ਰੱਜ ਕੇ, ਤੇ ਉਹ ਫਿਰ ਇੱਦਾਂ ਬਿਮਾਰੀ ਦੇ ਵਿੱਚ ਕਨਵਰਟ ਹੋ ਜਾਂਦੀ ਹੈ। ਠੀਕ ਹੈ ਜੀ। ਹੁਣ ਜਿਹੜਾ ਬੰਦਾ ਭੂਤਾਂ ਨੂੰ ਨਹੀਂ ਮੰਨਦਾ ਜਾਂ ਉਹ ਜਿਵੇਂ ਆਪਾਂ ਕਿਹਾ ਵੀ ਕਈਆਂ ਨੂੰ ਐ ਹੁੰਦਾ ਵੀ ਖਰੇ ਮੇਰੇ ਤੇ ਭੂਤ ਆ ਗਿਆ ਕੋਈ ਜਾਂ ਕਿਸੇ ਦਾ ਸਾਇਆ ਆ ਗਿਆ, ਹੁਣ ਕਈ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਤੇ ਉਹ ਫਿਰ ਉੱਦਾਂ ਜਿਵੇਂ ਤੁਸੀਂ ਅੱਗੇ ਗੱਲ ਆਪਾਂ ਵੀ ਸਾਈਕੋਲੋਜੀ ਰਿਲੇਟ ਕਰਨ ਲੱਗ ਪੈਂਦੇ ਆ ਵੀ ਅਸੀਂ ਵੀ ਕਿਤੇ ਪਾਣੀ 'ਚ ਡੁੱਬ ਰਹੇ ਹਾਂ ਜਾਂ ਕੁਛ ਹੋ ਰਿਹਾ, ਜਿਹਨੂੰ ਨਾਈਟਮੇਅਰ ਹੀ ਵੀ ਉਹ ਇੱਕ ਡਰ ਪੈ ਜਾਂਦਾ ਹੈ, ਡਰ ਹੈ।
ਬਿਲਕੁਲ ਬਿਲਕੁਲ, ਵੀ ਦਿਮਾਗ 'ਚ ਡਰ ਆ। ਜਦੋਂ ਭਾਰ ਪੈਂਦਾ, ਕੋਈ ਭੂਤ ਤੋਂ ਡਰ ਜਾਂਦਾ ਕਿਉਂਕਿ ਉਹਦੇ ਦਿਮਾਗ 'ਚ ਭੂਤ ਦਾ ਡਰ ਹੈ, ਤਾਂ ਕੋਈ ਐਂ ਡਰ ਜਾਂਦਾ ਕਿ ਮੈਂ ਪਾਣੀ 'ਚ ਡੁੱਬ ਰਿਹਾ, ਮੇਰੇ ਉੱਪਰੋਂ ਟਰੱਕ ਲੰਘ ਗਿਆ।
ਹਾਂ, ਇਲਿਊਜ਼ਨ ਆ ਜਿਹੜਾ, ਇਲਿਊਜ਼ਨ ਆ ਵੀ ਜਿਹੜਾ ਤੁਸੀਂ ਕ੍ਰੀਏਟ ਕੀਤਾ ਹੈ, ਉਹੀ ਤੁਹਾਨੂੰ ਆਪਦਾ ਡਰ ਕੇ ਮੂਹਰੇ ਆ ਜਾਂਦਾ ਹੈ। ਵੀ ਮੈਨੂੰ ਜੇ ਕਿਸੇ ਨੂੰ ਕਿਸੇ ਚੀਜ਼ ਤੋਂ ਭੈ ਆਉਂਦਾ ਵਾ, ਜਿਵੇਂ ਹੁਣ ਉਹਨੂੰ ਕੀ ਕਹਿੰਦੇ ਆ ਵੀ ਹਾਥੀ ਨੂੰ ਤਾਂ ਕੀੜੀ ਤੋਂ ਵੀ ਭੈ ਆ ਜਾਂਦਾ ਹੈ, ਹਨਾ ਜੀ, ਤੇ ਹੈ ਏਡਾ ਬੜਾ, ਤੇ ਆਹ ਘੋੜਿਆਂ ਨੂੰ ਆਪਾਂ ਅੱਗੇ ਲਾਈ ਫਿਰਦੇ ਆ ਉਹਦੇ ਭੈ ਤੋਂ, ਕਾਹਦੇ ਲਗਾਮ ਦੇ ਭੈ ਤੋਂ, ਹਨਾ ਜੀ। ਇਹ ਭੈ ਹੀ ਹੁੰਦਾ ਛੋਟਾ ਛੋਟਾ, ਉਹ ਫਿਰ ਜਿੱਦਾਂ ਦੀ ਤੁਹਾਡੀ ਸਿਚੁਏਸ਼ਨ ਹੁੰਦੀ ਆ, ਹਾਲਾਤ ਹੁੰਦੇ ਨੇ, ਉਹ ਫਿਰ ਉੱਦਾਂ ਪ੍ਰਗਟ ਹੋ ਜਾਂਦਾ ਹੈ।
ਪ੍ਰਗਟ ਹੋ ਜਾਂਦੇ। ਸੁੱਤੇ ਪਏ ਜਿਹੜਾ ਭਾਰ ਪੈਂਦਾ ਵੀਰੇ, ਜਿਹਨੂੰ ਨਾਈਟਮੇਅਰ ਆਪਾਂ ਕਹਿ ਰਹੇ ਆ, ਜਿੰਨੀ ਚਿਰ ਤੱਕ ਆਪਾਂ ਇਹਨੂੰ ਠੀਕ ਨਹੀਂ ਕਰਦੇ, ਉਨੀ ਚਿਰ ਤੱਕ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਜੀ ਜੀ।
ਆਪਾਂ ਪਹਿਲਾਂ ਵੀ ਡਿਸਕਸ ਕਰ ਰਹੇ ਸੀ, ਉਹ ਚੀਜ਼ਾਂ ਕਿਹੜੀਆਂ?
ਆ ਪਰਹੇਜ਼ ਦੇ ਵਿੱਚ ਇਹਦੇ ਹੈਗਾ ਜੀ ਨਸ਼ੀਲੇ ਪਦਾਰਥ, ਕਿਉਂਕਿ ਜਿੰਨਾ ਨਸ਼ੀਲਾ ਪਦਾਰਥ ਹੈ ਉਹ ਦਿਮਾਗ ਨੂੰ ਜਿਵੇਂ ਕਹਿ ਲਓ ਕਿ ਸੁੰਨ ਕਰਦਾ ਹੈ। ਤੇ ਜੇ ਤਾਂ ਕੋਈ ਕਹਿੰਦੇ ਵੀ ਪੁਰਾਣਾ ਇੱਕ ਅਖਾਣ ਹੈ ਪੰਜਾਬ ਦਾ, ਤੇ ਕਹਿੰਦੇ ਵੀ ਯੋਧੇ ਅਮਲ ਦੇ ਹੱਕਦਾਰ ਨੇ, ਤੇ ਯੋਧਾ ਹਮੇਸ਼ਾ ਦਿਲ ਦਿਮਾਗ ਮਿਹਦੇ ਤੋਂ ਤਾਕਤਵਰ ਹੁੰਦਾ ਹੈ, ਕਮਜ਼ੋਰ ਨਹੀਂ ਹੁੰਦਾ। ਸੋ ਕਹਿਣ ਦਾ ਭਾਵ ਹੈ ਕਿ ਕੋਈ ਉਹਨੂੰ ਕਹਿੰਦੇ ਅਫੀਮ ਦਾ, ਸ਼ਤਰਧਾਰਾ ਦਾ ਤੇ ਜਾਂ ਹੋਰ ਇੱਦਾਂ ਦੇ ਪਦਾਰਥਾਂ ਦਾ ਜਿਹੜੇ ਪੁਰਾਣੇ ਪੰਜਾਬ ਦੇ ਅਖਾਣ 'ਚ ਚੱਲਦੇ ਆਉਂਦੇ ਨੇ ਨਾ, ਜੇ ਕੋਈ ਉਹਨਾਂ ਦਾ ਸੇਵਨ ਕਰਦਾ, ਯੋਧਾ ਸੇਵਨ ਕਰਦਾ, ਤਾਂ ਉਹਦਾ ਯੋਧਾ ਹੀ ਹੱਕਦਾਰ ਹੈ। ਵੀ ਆਮ ਜਿਹੜਾ ਭਾਊ ਗ੍ਰਸਤੀ ਹੈ, ਘਰਾਂ 'ਚ ਰਹਿਣ ਵਾਲੇ ਨੇ, ਜਿਵੇਂ ਆਮ ਜਿਹੜੀ ਜਨ ਜੀਵਨ ਨੇ, ਉਹ ਇਹ ਨਸ਼ੀਲੇ ਪਦਾਰਥਾਂ ਤੋਂ ਪਰਹੇਜ਼ ਕਰਨ ਜੀ। ਤੇ ਉਸ ਤੋਂ ਬਾਅਦ ਗੁੜ ਤੋਂ ਪਰਹੇਜ਼ ਕੀਤਾ ਜਾਵੇ, ਠੀਕ ਹੈ ਜੀ, ਗਰਮ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ।
ਤੇ ਗੁੱਸਾ ਕਰਨ ਤੋਂ ਪਰਹੇਜ਼ ਕੀਤਾ ਜਾਵੇ ਤੇ ਮੈਥੁਨ ਤੋਂ ਪਰਹੇਜ਼ ਕੀਤਾ ਜਾਵੇ, ਕਾਮ ਕਿਰਿਆ ਤੋਂ, ਕਿਉਂਕਿ ਸਰੀਰ ਪਹਿਲਾਂ ਹੀ ਕਮਜ਼ੋਰ ਹੁੰਦਾ ਮਿਹਦਾ ਤੇ ਦਿਮਾਗ ਤੇ ਜਦੋਂ ਮੈਥੁਨ ਕਿਰਿਆ ਹੁੰਦੀ ਹੈ ਤਾਂ ਸਰੀਰ ਹੋਰ ਦੁਰ ਮਤਲਬ ਕਿ ਸਰੀਰ ਤੇ ਬਲ ਹੋਰ ਪੈਂਦਾ। ਤੇ ਸਭ ਤੋਂ ਪਹਿਲਾਂ ਜਿਹੜਾ ਗ੍ਰੰਥ ਦੱਸਦੇ ਨੇ ਵੀ ਜਿਹੜਾ ਮੈਥੁਨ ਦਾ ਜਿਹੜਾ ਅਸਰ ਹੈ ਉਹ ਸਭ ਤੋਂ ਪਹਿਲਾਂ ਦਿਮਾਗ ਤੇ ਹੀ ਪੈਂਦਾ। ਸੋ ਇਸ ਲਈ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਬਿਲਕੁਲ। ਲੋਕ
ਦਾਲ ਖਾਵੇ, ਮੂੰਗੀ ਦੀ ਦਾਲ ਖਾਵੇ, ਵੀ ਜਿਹਨੂੰ ਇਹ ਬਿਮਾਰੀ ਹੈ ਨਾ ਉਹ ਮੂੰਗੀ ਦੀ ਦਾਲ ਦਾ ਸੇਵਨ ਕਰੇ, ਉਹ ਬਹੁਤ ਗੁਣਕਾਰੀ ਹੈ ਇਸ ਰੋਗ ਦੇ ਵਿੱਚ। ਮੂੰਗੀ ਦੀ ਦਾਲ ਖਾਵੇ ਤੇ ਮਸਤਗੀ ਮਿਸ਼ਰੀ ਇਹਨਾਂ ਦਾ ਸੇਵਨ ਕਰੇ, ਬੱਕਰੀ ਦਾ ਦੁੱਧ ਪੀਵੇ, ਗਾਂ ਦਾ ਦੁੱਧ ਪੀਵੇ, ਉਹਦੇ ਲਈ ਬਿਹਤਰ ਹੈ ਜੀ। ਹਾਂਜੀ ਹਾਂਜੀ
ਬਿਲਕੁਲ ਬਾਈ, ਜਿਵੇਂ ਤੁਸੀਂ ਕਿਹਾ ਕਿ ਜਿਹੜੀਆਂ ਨਸ਼ੀਲੇ ਜਾਂ ਅਮਲ ਜਿਹੜਾ ਆ, ਖਾਸ ਕਰ ਅਫੀਮ ਦਾ ਜਾਂ ਹੋਰ ਚੀਜ਼ਾਂ ਦਾ, ਇਹ ਯੋਧਿਆਂ ਲਈ ਬਣਿਆ ਜਿਹੜੇ ਦਿਮਾਗ ਤੋਂ ਤਕੜੇ ਨੇ, ਯੋਧਿਆਂ ਦਾ ਹੈਗਾ, ਮਾੜਿਆਂ ਨੂੰ ਤੇ ਬਾਈ ਪਚਦੀ ਵੀ ਨਹੀਂ।
ਯੋਧਿਆਂ ਦਾ ਨਹੀਂ, ਵੈਸੇ ਜਿੱਦਾਂ ਦੀ ਹੁਣ ਹੈ ਉਹ ਵੈਸੇ ਵੀ ਨਹੀਂ ਪਚਦੀ, ਠੀਕ ਆ ਨਾ। ਅੱਜ ਕੱਲ੍ਹ ਤਾਂ ਜਿਵੇਂ ਵੀ ਕੁਝ ਹੋਰ ਹੀ ਚੱਲ ਰਿਹਾ ਵੀ ਉਹ ਜਿਵੇਂ ਗਾਣਿਆਂ 'ਚ ਆਪਾਂ ਸੁਣ ਸੁਣ ਲੈਂਦੇ ਆ ਨਾ, ਤੇ ਜਾਂ ਆਮ ਹੀ ਨਵੇਂ ਨਵੇਂ ਜਵਾਕ ਉੱਠਦੇ ਨੇ ਤੇ ਡੱਬੀ ਭਰ ਲੈਂਦੇ ਨੇ, ਹੁੰਦਾ ਪਤਾ ਨਹੀਂ ਵਿੱਚ ਕੀ ਹੈ ਵੀ ਕੀ ਗੋਲੀਆਂ ਭੋਰ ਕੇ ਪਾਈਆਂ ਨੇ।
ਧੂਫ ਹੁੰਦੀ ਧੂਫ ਵਿੱਚ।
ਇਹ ਤਾਂ ਇਨਸੀਡੈਂਟ ਸਾਡੇ ਤੇ ਕਈ ਸਿੰਘਾਂ ਨੇ ਕੀਤੇ ਵੀ ਹੋਏ ਆ। ਉਹ ਵੀ ਉਹ ਜਿਵੇਂ ਬੱਚੇ ਜੇ ਜਵਾਕ ਜੇ ਵੀ ਹਾਂ ਖਾਣੀ ਖਾਣੀ, ਧੂ ਵੱਟ ਕੇ ਦਿੰਦੇ ਵੀ ਹਾਂ ਠੀਕ ਆ ਖਾਲਾ ਖਾਲਾ, ਉਹਨੇ ਚੀਜ਼ ਵੀ ਹਾਂ ਵੀ ਖਾਲੀ ਖਾਲੀ ਅਸੀਂ ਨਾ। ਇਹ ਸਾਡੇ ਆਪ ਦੇ ਕਰੇ ਹੋਏ ਨੇ ਵੀ ਇਹ ਬੱਚੇ ਨੇ ਨਹੀਂ ਖਾਣੀ, ਉਹ ਸਾਡੇ ਨਾਲ ਦੇ ਕਿਸੇ ਕਿ ਤੂੰ ਵੱਟ ਕੇ ਫੜਾ ਦਿੰਦੇ ਵੀ ਭਾਈ ਖਾਲਾ ਖਾਲਾ ਠੀਕ ਹੈ, ਇਹ ਉਹੀ ਆ। ਉਹ ਸ਼ੌਂਕ ਜਿਹਾ ਨਹੀਂ ਹੁੰਦਾ ਵੀ ਹਾਂ ਅਸੀਂ ਖਾਂਦੇ ਹਾਂ ਅਸੀਂ, ਪਰ ਨਹੀਂ, ਇਹ ਯੋਧਿਆਂ ਦਾ ਹੱਕ ਹੁੰਦਾ ਜੀ ਜਿਹੜੇ ਦਿਲੋਂ ਦਿਮਾਗੋਂ ਤਗੜੇ ਹੋਣ।
ਬਹੁਤ ਬਹੁਤ ਸ਼ੁਕਰੀਆ ਭਾਈ ਤੁਸੀਂ ਗੱਲਬਾਤ ਕੀਤੀ। ਸੋ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਸਿਮਰਨਪ੍ਰੀਤ ਹੋਰੀ ਨਾਈਟਮੇਅਰ, ਰਾਤ ਨੂੰ ਜਿਹੜਾ ਭਾਰ ਪੈਂਦਾ ਜਾਂ ਫਿਰ ਸਲੀਪ ਪੈਰਾਲਾਈਜ਼, ਸੁੱਤੇ ਪਏ ਸਰੀਰ ਨੂੰ ਝਟਕੇ ਲੱਗਦੇ ਨੇ, ਉਹਦੇ ਬਾਰੇ ਗੱਲਬਾਤ ਕੀਤੀ। ਕਾਰਨ ਕੀ ਹੈ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮਾਨਸਿਕ ਤੌਰ ਦੇ ਉੱਤੇ ਜਾਂ ਮੈਦੇ 'ਚ ਜਿਹੜੀ ਪ੍ਰੋਬਲਮ ਰਹਿੰਦੀ, ਜੇ ਆਪਾਂ ਦੋ ਚੀਜ਼ਾਂ ਠੀਕ ਕਰ ਲਈਏ ਤਾਂ ਸਾਨੂੰ ਇਸ ਬਿਮਾਰੀ ਤੋਂ ਨਿਜਾਤ ਮਿਲ ਜਾਏਗੀ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।